ਇੱਕ ਲੱਖ ਵੀਹ ਹਜ਼ਾਰ ਰੁਪਏ ਸਿੱਟੇ ਲੈਟਰੀਨ ਵਿੱਚ, ਪਿੱਛੋਂ ਹੱਥ ਪਾ ਪਾ ਲੱਗਿਆ ਕੱਢਣ। ਅਕਸਰ ਹੀ ਕਦੇ-ਕਦੇ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਨ੍ਹਾਂ ਕਰਕੇ ਇੱਕ ਪਾਸੇ ਵੱਡਾ ਨੁਕਸਾਨ ਹੋ ਜਾਂਦਾ ਹੈ ਤੇ ਦੂਜੇ ਪਾਸੇ ਮਜ਼ਾਕ ਦਾ ਕਾਰਨ ਵੀ ਬਣ ਜਾਂਦਾ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਲੈਟਰੀਨ ਵਿੱਚ ਹੱਥ ਪਾ ਕੇ ਕੁਝ ਕੱਢਦਾ ਦਿਖਾਈ ਦੇ ਰਿਹਾ ਏ। ਦਰਅਸਲ ਜੋ ਵਿਅਕਤੀ ਲੈਟਰੀਨ ਵਿੱਚ ਹੱਥ ਪਾ ਕੇ ਕੁਝ ਕੱਢ ਰਿਹਾ ਹੈ, ਕੁਝ ਸਮਾਂ ਪਹਿਲਾਂ ਇਹ ਲੈਟਰੀਨ ਕਰਨ ਲਈ ਆਇਆ ਸੀ ਅਤੇ ਇਹ ਆਪਣਾ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਕਰਵਾ ਬੈਠਿਆ। ਦਰਅਸਲ ਜਦੋਂ ਇਹ ਲੈਟਰੀਨ ਕਰਨ ਲਈ ਆਇਆ ਤਾਂ ਇਸ ਦਾ ਐਪਲ ਦਾ iphone fifteen pro laitreen ਵਿੱਚ ਡਿੱਗ ਜਾਂਦਾ ਏ, ਜਿਸ ਤੋਂ ਬਾਅਦ ਇਹ ਲੈਟਰੀਨ ਕਰਨ ਦੀ ਬਜਾਏ ਇਸ ਲੈਟਰੀਨ ਦੀ ਸ਼ੀਟ ਵਿੱਚ ਹੀ ਹੱਥ ਪਾ ਕੇ ਆਪਣਾ ਮੋਬਾਈਲ ਕੱਢਣ ਲੱਗ ਜਾਂਦਾ ਹੈ ਅਤੇ ਆਪਣੇ ਮੋਬਾਈਲ ਨੂੰ ਬਾਹਰ ਕੱਢ ਲੈਂਦਾ ਏ। ਸੋ ਅਕਸਰ ਹੀ ਬਹੁਤ ਸਾਰੇ ਲੋਕ ਲੈਟਰੀਨ ਜਾਣ ਸਮੇਂ ਆਪਣਾ ਪਰਸ ਜਾਂ ਮੋਬਾਈਲ ਆਪਣੀਆਂ ਜੇਬਾਂ ਵਿੱਚ ਰੱਖਦੇ ਨੇ, ਜਿਸ ਕਰਕੇ ਇਹ ਲੈਟਰੀਨਾਂ ਵਿੱਚ ਡਿੱਗ ਜਾਂਦੇ ਨੇ। ਅਤੇ ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਵੀ ਨੇ ਜੋ ਲੈਟਰੀਨ ਵਿੱਚ ਬੈਠ ਕੇ ਮੋਬਾਈਲ ਦੇਖਦੇ ਨੇ, ਜਿਸ ਕਰਕੇ ਉਹ ਮੋਬਾਈਲ ਵੀ ਲੈਟਰੀਨ ਵਿੱਚ ਸਿੱਟ ਲੈਂਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।